ਅੱਜ ਅਸੀਂ ਮਹਾਸ਼ਾ ਸਿੰਘ ਸਿੰਘਪੁਰਾ, ਜੋ ਕਿ ਇੱਕ ਜੀਵਨ ਸਿੰਘ ਵਾਲੇ ਗੰਦੇ ਨਾਲੇ ਦੇ ਵਿੱਚ ਬੱਸ ਡਿੱਗ ਪਈ ਸੀ,
ਉਹ ਦੋ ਪਾ ਲਈ।
ਤੇ ਉਹਦੇ ਸਬੰਧ ਵਿੱਚ ਉਹਨਾਂ ਨੇ ਆਪਣੀ ਜਾਨ ਦੀ ਬਾਜੀ ਲਾ ਕੇ ਪੰਦਰਾਂ ਸੋਲਾਂ ਸਵਾਰੀਆਂ ਦੀ ਜਾਨ ਬਚਾਈ। ਸੋ ਸਾਨੂੰ ਬਲਾਕ ਸੰਗਤ ਜ਼ਿਲ੍ਹਾ ਬਠਿੰਡਾ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਔਰ ਮਾਨਵ ਸੇਵਾ ਫਾਊਂਡੇਸ਼ਨ ਪੰਜਾਬ ਵੱਲੋਂ ਸਾਂਝੇ ਤੌਰ ਤੇ ਅਸੀਂ ਸਨਮਾਨਿਤ ਇਹਨਾਂ ਨੂੰ ਅੱਜ ਕੀਤਾ ਹੈ। ਅਸੀਂ ਹੋਰ ਵੀ ਲੋਕਾਂ ਨੂੰ ਕਹਾਂਗੇ ਵੀ ਇਹਨਾਂ ਨੂੰ ਸਨਮਾਨਿਤ ਕੀਤਾ ਜਾਵੇ, ਕਿਉਂਕਿ ਇੱਕ ਇਹ ਬਹੁਤ ਹੀ ਗਰੀਬ ਪਰਿਵਾਰ ਦੇ ਵਿੱਚੋਂ ਹਨ ਤੇ ਜੇ ਅਗਰ ਇਹਨਾਂ ਦਾ ਘਰ ਦੇਖਣਾ ਹੋਵੇ ਤਾਂ ਵਾਕਈ ਅੱਖਾਂ 'ਚੋਂ ਹੰਝੂ ਡਿੱਗਦੇ ਐ, ਕਿਉਂਕਿ ਇੰਨਾ ਗਰੀਬ ਪਰਿਵਾਰ ਹੋਣ ਦੇ ਨਾਤੇ ਵੀ ਵੇਖੋ ਇਹਨਾਂ ਨੇ ਆਪਦੀ ਜਾਨ ਦੀ ਪਰਵਾਹ ਨਾ ਕਰਦਿਆਂ ਹੋਇਆਂ ਇਹਨਾਂ ਦਾ ਮੋਬਾਈਲ ਵੀ ਡਿੱਗ ਪਿਆ ਪਾਣੀ 'ਚ, ਇਹਨਾਂ ਦਾ ਨੁਕਸਾਨ ਵੀ ਹੋਇਆ। ਇਹਨਾਂ ਨੇ ਛੋਟੇ ਛੋਟੇ ਬੱਚੇ, ਬਜ਼ੁਰਗ, ਮਾਈਆਂ, ਉਹ ਸਾਰੀਆਂ ਮਤਲਬ ਇਹਨਾਂ ਨੇ ਬਾਹਰੋਂ ਕੱਢ- ਮ- ਮਤਲਬ ਬਾਹਰ ਕੱਢੀਆਂ। ਦੂਸਰਾ, ਇਹਨਾਂ ਦੇ ਨਾਲ ਸਾਡੇ ਵੀਰ ਸਤਨਾਮ ਸਿੰਘ ਸਿੰਘਪੁਰਾ, ਨਛੱਤਰ ਸਿੰਘ ਸਿੰਘਪੁਰਾ ਇਹਨਾਂ ਦੇ ਨਾਲ ਆਏ ਨੇ, ਜੋ ਕਿ ਇਹਨਾਂ ਦੀ ਸਹਾਇਤਾ ਵਾਸਤੇ ਹੈ। ਜਿਹੜੇ ਸਾਡੇ ਵੀਰ ਅੱਜ ਇੱਥੇ ਮੌਜੂਦ ਨੇ, ਡਾਕਟਰ ਗੁਰਮੇਲ ਸਿੰਘ ਕਾਲੜਾ ਜੀ, ਡਾਕਟਰ ਨਿਰਮਲ ਸਿੰਘ ਫੱਲੜ, ਡਾਕਟਰ ਅਮਰੀਕ ਸਿੰਘ ਪੱਕਾ ਕਲਾਂ, ਡਾਕਟਰ ਮਲਕੀਤ ਸਿੰਘ ਪੱਕਾ ਕਲਾਂ, ਡਾਕਟਰ ਭੁਪਿੰਦਰ ਸਿੰਘ ਸੇਖੂ, ਡਾਕਟਰ ਤਰਸੇਮ ਲਾਲ ਪਥਰਾਲਾ, ਡਾਕਟਰ ਨਿਰਮਲ ਸਿੰਘ ਰਾਏਕੇ, ਡਾਕਟਰ ਬਲਵੰਤ ਸਿੰਘ ਕੋਟਗੁਰੂ, ਵੈਦ ਜਗਦੇਵ ਸਿੰਘ ਕੋਟਗੁਰੂ। ਅੱਜ ਅਸੀਂ ਮਹਾਸ਼ਾ ਸਿੰਘ ਪਿੰਡ ਸਿੰਘਪੁਰਾ, ਜਿਹੜੀ ਕਿ ਜੀਵਨ ਸਿੰਘ ਵਾਲੇ ਇੱਕ ਬੱਸ ਟੁੱਟ ਗਈ ਸੀ, ਉਹਦੇ ਸਬੰਧ ਦੇ ਵਿੱਚ ਇਹਨਾਂ ਨੇ ਪੰਦਰਾਂ ਸੋਲਾਂ ਸਵਾਰੀਆਂ ਦੀ ਜਾਨ ਬਚਾਈ ਤੇ ਅਸੀਂ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਬਲਾਕ ਸੰਗਤ ਤੇ ਮਾਨਵ ਸੇਵਾ ਫਾਊਂਡੇਸ਼ਨ ਪੰਜਾਬ ਵੱਲੋਂ ਅਸੀਂ ਸਾਂਝੇ ਤੌਰ ਤੇ ਅਸੀਂ ਇਹਨਾਂ ਨੂੰ ਅੱਜ ਸਨਮਾਨਿਤ ਕਰਦੇ ਹਾਂ। ਸੋ ਇਹਨਾਂ ਦੀ ਬਹਾਦਰੀ ਦੀ ਤਾਰੀਫ ਵੀ ਕਰਦੇ ਹਾਂ। ਸੋ ਇਸ ਕਰਕੇ ਮਹਾਸ਼ਾ ਸਿੰਘ ਨੂੰ, ਲਓ ਜੀ ਮਹਾਸ਼ਾ ਸਿੰਘ ਜੀ, ਤੁਸੀਂ ਆਜੋ ਜੀ ਨੇੜੇ, ਆਜੋ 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 ਆਜੋ।